ਰੱਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾ, ਅਕਾਲ ਪੁਰਖ, ਪ੍ਰਭੂ, ਪਰਮੇਸ਼ਵਰ, ਲਾਰਡ ਗੋਡ ਆਦਿ ਨਾਮਾਂ ਦੁਆਰਾ ਯਾਦ ਕੀਤਾ ਜਾਂਦਾ ਹੈ। ਬਹੁਤ ਸੌਖਾ ਹੈ ਹਿੰਦੂ ਜਾਂ ਮੁਸਲਮਾਨ ਹੋਣਾ, ਬਹੁਤ ਸੌਖਾ ਹੈ ਹਿੰਦੂ ਜਾਂ ਮੁਸਲਮਾਨ ਹੋਣਾ, ਪਰ ਬਹੁਤ ਔਖਾ ਹੈ ਆਦਮੀ ਦਾ ਇਨਸਾਨ ਹੋਣਾ। ਸੰਸਾਰ 'ਚ ਜਨਮ ਲੈਣ ਵਾਲਾ ਹਰ ਨਵ ਜਨਮ ਬੱਚਾ ਇਨਸਾਨ ਬਣ ਕੇ ਪੈਦਾ ਹੁੰਦਾ ਹੈ, ਮਨੁੱਖ ਬਣ ਕੇ ਪੈਦਾ ਹੁੰਦਾ ਹੈ ਤੇ ਉਸ ਦਾ ਧਰਮ ਇਨਸਾਨੀਅਤ ਹੁੰਦਾ ਹੈ। ਮਗਰੋਂ ਘਰ ਦੇ ਮਾਹੌਲ ਅਨੁਸਾਰ ਉਹ ਹਿੰਦੂ, ਮੁਸਲਮਾਨ, ਸਿੱਖ, ਈਸਾਈ ਆਦਿ ਬਣ ਜਾਂਦਾ ਹੈ। ਹੁਣ ਜਿਸ ਵਿੱਚ ਇਨਸਾਨੀਅਤ ਨਹੀਂ, ਉਹ ਇਨਸਾਨ ਨਹੀਂ, ਤੇ ਜੋ ਇਨਸਾਨ ਨਹੀਂ, ਉਹ ਧਾਰਮਿਕ ਨਹੀਂ ਹੋ ਸਕਦਾ। ਉਦਾਹਰਨ ਵਜੋਂ ਜੇ ਕੋਈ ਸਟੂਡੈਂਟ ਬੀਏ ਪਾਸ ਕੀਤੇ ਬਿਨਾਂ ਹੀ ਇਹ ਕਹੇ ਕਿ ਮੈਂ ਐਮਏ ਪਾਸ ਹਾਂ, ਕਿਉਂਕਿ ਐਮਏ ਪਾਸ ਕਰਨ ਲਈ ਜ਼ਰੂਰੀ ਹੈ ਬੀਏ ਪਾਸ ਹੋਣਾ। ਜੇ ਕੋਈ ਬੱਚਾ ਇਹ ਕਹੇ ਬੀਏ ਪਾਸ ਕੀਤੇ ਬਿਨਾਂ ਹੀ ਕਿ ਮੈਂ ਐਮਏ ਪਾਸ ਹਾਂ, ਤਾਂ ਆਪਾਂ ਉਹਨੂੰ ਐਮਏ ਪਾਸ ਨਹੀਂ ਕਹਾਂਗੇ, ਐਮਏ ਪਾਸ ਕਹਾਂਗੇ, ਐਮਏ। ਬਿਲਕੁਲ ਇਸੇ ਤਰ੍ਹਾਂ ਹੀ ਜੇ ਕੋਈ ਇਨਸਾਨ ਬਣੇ ਬਿਨਾਂ ਹੀ ਧਾਰਮਿਕ ਹੋਣ ਦਾ ਦਾਅਵਾ ਕਰਦਾ ਹੈ, ਤਾਂ ਉਹ ਐਵੇਂ ਦਾ ਧਾਰਮਿਕ ਹੈ, ਕਿਉਂਕਿ ਧਰਮ ਦੇ ਸਿਲੇਬਸ ਦਾ ਜਿਹੜਾ ਪਹਿਲਾ ਲੈਸਨ ਹੈ, ਪਹਿਲਾ ਪਾਠ ਹੈ, ਪਹਿਲਾ ਸਟੈਪ ਹੈ, ਪਹਿਲਾ ਕਦਮ ਹੈ, ਉਹ ਇਨਸਾਨੀਅਤ ਹੈ। दर्द दिल के वास्ते पैदा किया इंसान को। ਇਨਸਾਨੀਅਤ ਕੀ ਹੈ? दर्द दिल के वास्ते पैदा किया इंसान को, वरना इबादत के लिए क्या कम न थे फरिश्ते। ਉਸ ਪਰਮਾਤਮਾ ਕੋਲੇ, ਪ੍ਰਭੂ ਕੋਲੇ ਐਂਜਲ, ਫਰਿਸ਼ਤੇ ਬਹੁਤ ਤੇ ਪੂਜਾ ਪਾਠ ਲਈ। ਪੂਜਾ ਪਾਠ ਲਈ ਸਾਨੂੰ ਨਹੀਂ ਪੈਦਾ ਕੀਤਾ, ਸਾਨੂੰ ਪੈਦਾ ਕੀਤਾ ਹੈ ਸਾਡੇ ਦਿਲ 'ਚ ਦੂਸਰਿਆਂ ਲਈ ਦਰਦ ਹੋਵੇ। ਇਨਸਾਨ ਕਿਹਨੂੰ ਕਹਿੰਦੇ ਨੇ? ਮਨੁੱਖ ਕਿਹਨੂੰ ਕਹਿੰਦੇ ਨੇ? ਇਨਸਾਨ ਅਰਬੀ ਭਾਸ਼ਾ ਦਾ ਸ਼ਬਦ ਹੈ ਤੇ ਇਹ ਅਰਬੀ ਦੇ ਹੀ ਇੱਕ ਹੋਰ ਸ਼ਬਦ ਤੋਂ ਬਣਿਆ, ਉਨਸ ਤੋਂ। ਊੜੇ ਨੂੰ ਔਂਕੜ, ਨੰਨਾ ਸੱਸਾ, ਉਨਸ। ਉਨਸ ਦਾ ਮਤਲਬ ਹੁੰਦਾ ਹੈ, ਅਰਥ ਹੁੰਦਾ ਹੈ ਮੁਹੱਬਤ, ਪ੍ਰੇਮ, ਪਿਆਰ, ਹਮਦਰਦੀ। ਇਸ ਲਈ ਇਨਸਾਨ ਉਹ ਹੈ ਜਿਹਦੇ ਸੀਨੇ ਵਿੱਚ ਇੱਕ ਅਜਿਹਾ ਦਿਲ ਹੈ ਜਿਹੜਾ ਦੂਜਿਆਂ ਲਈ ਵੀ ਧੜਕਦਾ ਹੈ। ਜੇ ਉਹਦਾ ਦਿਲ ਦੂਜਿਆਂ ਲਈ ਨਹੀਂ ਧੜਕਦਾ, ਤਾਂ ਉਹਨੂੰ ਇਨਸਾਨ ਕਹਾਉਣ ਦਾ ਹੱਕਦਾਰ ਨਹੀਂ ਹੈ। ਜੇ ਉਹ ਇਨਸਾਨ ਨਹੀਂ ਹੈ, ਫਿਰ ਉਹ ਧਾਰਮਿਕ ਵੀ ਨਹੀਂ ਹੋ ਸਕਦਾ। ਸਾਰੇ ਧਰਮ ਇਸੇ ਚੀਜ਼ ਦੀ ਸਿੱਖਿਆ ਦਿੰਦੇ ਨੇ। ਦੇਖੋ, ਇੱਕ ਚੀਜ਼ ਸਮਝ ਲਓ, ਧਰਮ ਕਿਸੇ ਖਾਸ ਪਾਰਟਿਕੂਲਰ ਕੌਮ 'ਚ ਜਨਮ ਲੈਣ ਦਾ ਨਾਮ ਨਹੀਂ ਹੈ। ਧਰਮ ਕੋਈ ਵਿਸ਼ੇਸ਼ ਨਾਮ ਰੱਖਣ ਦਾ ਨਾਮ ਵੀ ਨਹੀਂ ਹੈ। ਧਰਮ ਪਹਿਰਾਵੇ ਦਾ ਨਾਮ ਵੀ ਨਹੀਂ ਹੈ। ਕਿਉਂਕਿ ਧਰਮ ਤਨ ਦਾ ਵਿਸ਼ਾ ਹੈ ਹੀ ਨਹੀਂ। ਧਰਮ ਹੈ ਮਨ ਦਾ ਵਿਸ਼ਾ, ਸੋਚ ਦਾ ਵਿਸ਼ਾ। ਜੇ ਤੇਰੀ ਸੋਚ ਨਾ ਬਦਲੀ, ਤੇਰਾ ਮਨ ਨਹੀਂ ਬਦਲਿਆ, ਤਾਂ ਪਹਿਰਾਵਾ ਬਦਲਣਾ ਕੁਝ ਨਹੀਂ ਹੁੰਦਾ। ਇਸੇ ਕਰਕੇ ਮੈਂ ਕਹਿਣਾ ਹੁੰਦਾ, ਜਿਹੜਾ ਧਰਮ ਹੈ ਉਹ ਜੋੜਦਾ, ਤੋੜਦਾ ਨਹੀਂ ਹੈ। ਧਰਮ ਪਿਆਰ ਸਿਖਾਉਂਦਾ, ਨਫ਼ਰਤ ਨਹੀਂ ਸਿਖਾਉਂਦਾ। ਜੇ ਸਾਡੇ ਵਿਚਕਾਰ ਕੋਈ ਚੀਜ਼ ਤੋੜ ਪੈਦਾ ਕਰ ਰਹੀ ਹੈ, ਨਫ਼ਰਤ ਪਾ ਰਹੀ ਹੈ, ਤਾਂ ਉਹ ਧਰਮ ਨਹੀਂ ਹੈ, ਅਧਰਮ ਹੈ, ਅਧਰਮ ਹੈ, ਅਧਰਮ ਹੈ, ਧਰਮ ਦੇ ਭੇਸ 'ਚ ਹੈ। ਹੁਣ ਆਪਾਂ, ਮੇਰੇ ਕੋਲ ਟਾਈਮ ਥੋੜ੍ਹਾ ਹੈ, ਆਪਾਂ ਧਰਮਾਂ, ਜਿਹੜੇ ਸਾਡੇ ਭਾਰਤ 'ਚ ਧਰਮ ਚੱਲਦੇ ਨੇ, ਉਹਨਾਂ ਦੀਆਂ ਸਿੱਖਿਆਵਾਂ ਤੇ ਇੱਕ ਝਾਤ ਮਾਰਦੇ ਹਾਂ ਕਿ ਧਰਮ ਸਾਡੇ ਬਾਰੇ, ਸਾਡੀ ਇਨਸਾਨੀਅਤ ਬਾਰੇ, ਸਾਡੇ ਪਿਆਰ ਮੁਹੱਬਤ ਬਾਰੇ ਕੀ ਕਹਿੰਦੇ ਨੇ। ਹਿੰਦੂ ਧਰਮ ਦਾ ਇੱਕ ਧਰਮ ਗ੍ਰੰਥ ਹੈ ਜਿਹਨੂੰ ਵੇਦ ਕਿਹਾ ਜਾਂਦਾ ਹੈ।
ਹਿੰਦੂ ਵਿਦਵਾਨਾਂ ਦਾ ਵਿਸ਼ਵਾਸ ਹੈ ਕਿ ਵੇਦ ਦੁਨੀਆ ਦੇ ਸਭ ਤੋਂ ਪੁਰਾਤਨ ਗ੍ਰੰਥ ਨੇ। ਵੇਦ ਚਾਰ ਤਰ੍ਹਾਂ ਦੇ ਨੇ: ਰਿਗਵੇਦ, ਯਜੁਰਵੇਦ, ਸਾਮਵੇਦ, ਅਥਰਵੇਦ। ਔਰ ਚਾਰਾਂ ਵੇਦਾਂ ਚੋਂ ਰਿਗਵੇਦ ਸਭ ਤੋਂ ਪੁਰਾਣਾ ਹੈ, ਸਭ ਤੋਂ ਪੁਰਾਤਨ ਹੈ। ਰਿਗਵੇਦ ਦਾ ਇੱਕ ਮੰਤਰ ਹੈ, ਮੰਡਲ 10 ਸੂਕਤ 12 ਮੰਤਰਾ 1, ਈਸ਼ਵਰ ਹੀ ਅੱਵਲ ਹੈ। ਮੈਂਨੇ ਕਿਹਾ ਨਾ, ਉਸ ਪਰਮਾਤਮਾ ਨੂੰ ਅਲੱਗ-ਅਲੱਗ, ਜਿਵੇਂ ਪਾਪਾ ਨੂੰ ਪਾਪਾ ਕਹਿੰਦੇ ਆ, ਡੈਡੀ ਕਹਿੰਦੇ ਆ, ਬਾਪੂ ਕਹਿੰਦੇ ਆ, ਪਿਤਾ ਕਹਿੰਦੇ ਆ, ਅੱਬੂ ਕਹਿੰਦੇ ਆ ਨਾ, ਭਾਸ਼ਾ ਜਿਹੜੇ ਭਾਸ਼ਾ ਬਦਲ ਜਾਂਦੀ ਹੈ। ਪਾਣੀ ਨੂੰ ਜਲ ਕਹਿ ਕੇ ਪੀ ਲਓ, ਵਾਟਰ ਕਹਿ ਕੇ ਪੀ ਲਓ, ਆਬ ਕਹਿ ਕੇ ਪੀ ਲਓ, ਨੀਰ ਕਹਿ ਕੇ ਪੀ ਲਓ, ਹੈ ਤਾਂ ਪਾਣੀ ਵੀ। ਇਸ ਤਰ੍ਹਾਂ ਹੀ ਉਹ ਪਰਮਾਤਮਾ ਦੇ ਅਲੱਗ-ਅਲੱਗ ਭਾਸ਼ਾਵਾਂ ਵਿੱਚ ਨਾਮ ਨੇ। ਈਸ਼ਵਰ ਹੀ ਅੱਵਲ ਹੈ ਤੇ ਉਹ ਸਾਰੀਆਂ ਪ੍ਰਜਾਵਾਂ ਦਾ ਇਕੱਲਾ ਮਾਲਕ ਹੈ। ਉਹ ਧਰਤੀ ਤੇ ਆਕਾਸ਼ਾਂ ਦਾ ਮਾਲਕ ਹੈ। ਉਸ ਨੂੰ ਛੱਡ ਕੇ ਤੁਸੀਂ ਕਿਸ ਦੀ ਪੂਜਾ ਕਰਦੇ ਹੋ? ਯਾਨੀ ਕਿ ਇੱਕ ਰੱਬ ਦੀ ਗੱਲ ਕੀਤੀ ਜਾ ਰਹੀ ਹੈ, ਇੱਕ ਪ੍ਰਭੂ ਦੀ ਗੱਲ ਕੀਤੀ ਜਾ ਰਹੀ ਹੈ। ਉਹੀ ਸਾਰੀ ਸ੍ਰਿਸ਼ਟੀ ਦਾ ਕਰਤਾ ਹੈ, ਕ੍ਰੀਏਟਰ ਹੈ, ਰਚਨਹਾਰ ਹੈ। ਤੇ ਹਿੰਦੂ ਧਰਮ ਦਾ ਇੱਕ ਹੋਰ ਗ੍ਰੰਥ ਹੈ ਮਹਾ ਉਪਨਿਸ਼ਦ, ਅਧਿਆਇ 7 ਸ਼ਲੋਕ 72, ਵਾਸੁਦੈਵ ਕੁਟੁੰਬਕਮ, ਵਾਸੁਦੈਵ ਕੁਟੁੰਬਕਮ। ਸਾਰੀ ਸ੍ਰਿਸ਼ਟੀ ਜਿਹੜੀ ਹੈ ਇੱਕ ਪਰਿਵਾਰ ਹੈ। The world is one family. ਕੀ ਗੱਲ ਹੋ ਰਹੀ ਹੈ? ਇਸ ਸ੍ਰਿਸ਼ਟੀ ਦਾ ਪ੍ਰਮਾਤਮਾ ਇੱਕ ਹੈ ਤੇ ਅਸੀਂ ਸਾਰੇ ਉਸਦੇ ਸੰਸਾਰ ਦੇ ਜਿਹੜੇ ਪਰਿਵਾਰ ਹਾਂ ਇੱਕ। ਹੁਣ ਸਿੱਖ ਧਰਮ ਦੀ ਆਪਾਂ ਗੱਲ ਕਰਦੇ ਹਾਂ। ਸਿੱਖ ਧਰਮ ਦਾ ਜਿਹੜਾ ਗ੍ਰੰਥ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ, ਉਹਦਾ ਪ੍ਰਭਾਤੀ ਅੰਗ 1349 ਚ ਕੀ ਕਹਿੰਦੀ ਹੈ ਗੁਰਬਾਣੀ? ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਉੱਥੇ ਕਿਹਾ ਸੀ ਈਸ਼ਵਰ ਹੀ ਅੱਵਲ ਹੈ, ਇੱਥੇ ਕਹਿੰਦੀ ਅੱਵਲ ਅੱਲਾ, ਯਾਨੀ ਕਿ ਪਹਿਲਾਂ ਉਹੀ ਦਾ ਫਸਟ ਗੋਡ, ਤੇ ਉਸ ਤੋਂ ਹੀ ਸਾਰੀ ਸ੍ਰਿਸ਼ਟੀ ਦੀ ਰਚਨਾ ਹੋਈ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਸੋਰਠ ਮਹੱਲਾ ਪੰਜਵਾਂ ਅੰਗ 611, ਏਕ ਪਿਤਾ ਏਕਸ ਕੇ ਹਮ ਬਾਰਿਕ। ਇਹ ਹੋ ਨਾ, ਤੇ ਇਹ ਹੋ ਗਈ ਸਾਰੀ ਸ੍ਰਿਸ਼ਟੀ ਦੀ ਗੱਲ। ਹੁਣ ਇਨਸਾਨੀਅਤ ਬਾਰੇ ਕੀ ਕਹਿੰਦਾ ਸਿੱਖ ਧਰਮ? ਸ੍ਰੀ ਦਸਮ ਗ੍ਰੰਥ ਅਕਾਲ ਉਸਤਤ ਅੰਗ 17, ਮਾਨਸ ਕੀ ਜ਼ਾਤ ਸਭੈ ਏਕੇ ਪਹਿਚਾਨਬੋ। ਸ੍ਰੀ ਦਸਮ ਗ੍ਰੰਥ ਅਕਾਲ ਉਸਤਤ ਅੰਗ 42, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜੇ ਉਸ ਪਰਮਾਤਮਾ ਨੂੰ, ਪਰਮੇਸ਼ਵਰ ਨੂੰ ਪਾਉਣਾ ਚਾਹੁੰਦੇ ਹੋ ਤਾਂ ਉਸਦੇ ਬਣਾਏ ਹੋਏ ਬੰਦਿਆਂ ਨਾਲ ਪ੍ਰੇਮ ਕਰੋ। ਹੁਣ ਅਸੀਂ ਕ੍ਰਿਸਚੀਅਨ, ਚੌਥੇ ਧਰਮ ਸਾਡੇ ਇੰਡੀਆ 'ਚ ਹੈਗਾ ਕ੍ਰਿਸਚੀਅਨਟੀ। ਕ੍ਰਿਸਚੀਅਨਟੀ ਦਾ ਇੱਕ ਧਾਰਮਿਕ ਗ੍ਰੰਥ ਹੈ ਮਲਾਕੀ, ਉਹਦਾ ਅਧਿਆਇ 2 ਆਇਤ ਨੰਬਰ 10 ਜਿਹੜੀ ਹੈ ਉਹ ਕੀ ਕਹਿ ਰਹੀ ਹੈ ਕਿ ਸਾਨੂੰ ਸਾਰਿਆਂ ਨੂੰ, ਸਾਡਾ ਸਾਰਿਆਂ ਦਾ ਇੱਕ ਹੀ ਪਿਤਾ ਨਹੀਂ, ਕਿ ਸਾਨੂੰ ਸਾਰਿਆਂ ਨੂੰ ਇੱਕ ਹੀ ਪਰਮੇਸ਼ਵਰ ਨੇ ਉਤਪੰਨ ਨਹੀਂ ਕੀਤਾ, ਪੈਦਾ ਨਹੀਂ ਕੀਤਾ? ਯੋਹੰਨਾ ਦੀ ਅੰਜੀਲ, ਇੰਜੀਲ ਇੱਕ ਧਾਰਮਿਕ ਗ੍ਰੰਥ ਹੈ ਇਸ ਕ੍ਰਿਸਚੀਅਨਟੀ ਦਾ। ਯੋਹੰਨਾ ਦੀ ਅੰਜੀਲ ਚ ਅਧਿਆਇ 4 ਤੇ ਆਇਤ ਨੰਬਰ 8 ਚ ਕਿਹਾ ਗਿਆ, जो प्रेम नहीं रखता वो परमेश्वर को नहीं जानता। जो प्रेम नहीं रखता वो परमेश्वर को नहीं जानता, क्योंकि परमेश्वर प्रेम है।
ਹੁਣ ਇਸਲਾਮ ਦੀ ਗੱਲ ਕਰਦਾ ਮੈਂ। ਇਸਲਾਮ ਦਾ ਧਰਮ ਗ੍ਰੰਥ ਹੈ ਕੁਰਾਨ ਸ਼ਰੀਫ, ਉਹਦਾ ਇੱਕ ਅਧਿਆਇ ਹੈ ਅਲ ਹੁਜਰਾਤ, ਆਇਤ ਨੰਬਰ 13। ਆਇਤ ਕਹਿੰਦੇ ਪੰਕਤੀ ਨੂੰ, ਵਰਸ ਨੂੰ। ਯਾ ਅਯੁਹਨ ਨਾਸੁ ਇੰਨਾ ਖਲਕਨਾਕੁਮ ਮਿਨ ਜ਼ਕਰਿਨ ਵ ਉਨਸਾ। ਹੇ ਲੋਕੋ, ਪਰਮਾਤਮਾ ਦਾ ਹੁਕਮ ਹੈ, ਆਦੇਸ਼ ਹੈ, ਹੇ ਲੋਕੋ, ਅਸੀਂ ਤੁਹਾਨੂੰ ਸਾਰਿਆਂ ਨੂੰ ਇੱਕ ਆਦਮੀ ਅਤੇ ਇੱਕ ਔਰਤ ਤੋਂ ਪੈਦਾ ਕੀਤਾ ਹੈ। ਦੂਜੇ ਸ਼ਬਦਾਂ ਵਿੱਚ ਸਾਡੇ ਸਾਰਿਆਂ ਦੇ ਮੁੱਢਲੇ ਮਾਂ-ਬਾਪ ਇੱਕ ਸਨ। ਹੁਣ ਇੱਕ ਮਾਂ-ਬਾਪ ਦੀ ਔਲਾਦ ਨੂੰ ਕੀ ਕਿਹਾ ਜਾਊਗਾ? ਭੈਣ ਭਰਾ। ਇਸ ਲਈ ਸੰਸਾਰ ਦੇ ਸਾਰੇ ਲੋਕ, ਚਾਹੇ ਉਹ ਕਿਸੇ ਵੀ ਧਰਮ, ਕੌਮ ਜਾਂ ਇਲਾਕੇ ਨਾਲ ਸੰਬੰਧ ਰੱਖਦੇ ਨੇ, ਆਪਸ ਵਿੱਚ ਭੈਣ ਭਰਾ ਨੇ। ਇਸਲਾਮ ਦਾ ਇੱਕ ਹੋਰ ਗ੍ਰੰਥ ਹੈ ਜਿਹਨੂੰ ਹਦੀਸ ਕਿਹਾ ਜਾਂਦਾ ਹੈ। ਕੁਰਾਨ ਸ਼ਰੀਫ ਜਿਹੜੀ ਹੈ, ਇਹਨੂੰ ਰੱਬ ਦੀ ਬਾਣੀ ਕਿਹਾ ਜਾਂਦਾ ਹੈ। ਜਿਹੜੀ ਹਦੀਸ ਹੈ, ਉਹ ਪ੍ਰੋਫੈਟ ਮੁਹੰਮਦ ਸਾਹਿਬ ਦੀ ਬਾਣੀ ਹੈ। ਉਹਦੇ 'ਚ ਇੱਕ ਹਦੀਸ ਹੈ, ਅਲ ਖਲਕੁ ਅਯਾਲੁੱਲਾਹ। ਸਾਰੀ ਸ੍ਰਿਸ਼ਟੀ, ਸਾਰੀ ਲੁਕਾਈ, ਸਾਰੀ ਇਨਸਾਨੀਅਤ ਰੱਬ ਦਾ ਪਰਿਵਾਰ ਹੈ। ਰੱਬ ਨੂੰ ਸਾਰੇ ਪਰਿਵਾਰ, ਸਾਰੀ ਲੁਕਾਈ ਚੋਂ ਸਭ ਤੋਂ ਵੱਧ ਉਹ ਪਿਆਰਾ ਹੈ ਜਿਹੜਾ ਬਿਨਾਂ ਕਿਸੇ ਭੇਦਭਾਵ ਤੇ ਹਰ ਇੱਕ ਦਾ ਭਲਾ ਕਰੇ, ਭਲਾ ਚਾਹੇ ਤੇ ਭਲਾ ਮੰਗੇ। ਮੈਂ ਤੁਹਾਨੂੰ ਚਾਰੇ ਧਰਮਾਂ ਦੀਆਂ ਗੱਲਾਂ ਦੱਸਤੀਆਂ। ਹੁਣ ਮੈਂ ਤੁਹਾਨੂੰ ਇੱਕ ਸਵਾਲ ਪੁੱਛਦਾ, ਫਿਰ ਅਸੀਂ ਕਿਹਦੇ ਨਾਲ ਲੜ ਰਹੇ ਹਾਂ? ਕਿਉਂ ਲੜ ਰਹੇ ਹਾਂ? ਕਿਹਦੇ ਨਾਲ ਨਫ਼ਰਤ ਕਰ ਰਹੇ ਹਾਂ ਤੇ ਕਿਉਂ ਕਰ ਰਹੇ ਹਾਂ? ਕਿਹਦੇ ਨਾਲ ਦੁਸ਼ਮਣੀ ਕਰ ਰਹੇ ਹਾਂ ਤੇ ਕਿਉਂ ਕਰ ਰਹੇ ਹਾਂ? ਕਦੇ ਸੋਚਿਆ? ਅਸੀਂ ਸਾਰੇ ਜਦ ਰੱਬ ਦੇ ਪਰਿਵਾਰ ਦੇ ਮੈਂਬਰ ਹਾਂ, ਫਿਰ ਅਸੀਂ ਉਹਦੀ ਇਬਾਦਤ ਕਰਕੇ, ਮੈਂ ਅਕਸਰ ਕਹਿੰਦਾ ਹੁੰਦਾ, ਇੱਕ ਸੱਚਾ ਮੁਸਲਮਾਨ ਜਿਸ ਰੱਬ ਦੀ ਇਬਾਦਤ ਕਰਦਾ ਹੈ, ਜੇ ਪੂਜਾ ਕਰਦਾ, ਜਿਸ ਦੀ ਨਮਾਜ਼ਾਂ ਪੜ੍ਹਦਾ, ਰੋਜ਼ੇ ਰੱਖਦਾ, ਹੱਜ ਕਰਦਾ ਹੈ, ਉਸੇ ਰੱਬ ਦੇ ਪਰਿਵਾਰ ਤੋਂ ਨਫ਼ਰਤ ਕਿਵੇਂ ਕਰ ਸਕਦਾ ਹੈ? ਇੱਕ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ। ਇੱਕ ਵਿਅਕਤੀ ਹੈ, ਇੱਕ ਆਦਮੀ ਹੈ ਜਿਹਦਾ ਇੱਕ 5 ਸਾਲ ਦਾ ਬੇਟਾ ਹੈ। ਤੁਸੀਂ ਉਸ ਵਿਅਕਤੀ ਦੀ ਬੜੀ ਇੱਜ਼ਤ ਕਰਦੇ ਹੋ, ਬੜਾ ਮਾਣ ਸਤਿਕਾਰ ਕਰਦੇ ਹੋ, ਬੜੀ ਸੇਵਾ ਕਰਦੇ ਹੋ, ਲੇਕਿਨ ਉਹਦੇ 5 ਸਾਲ ਦੇ ਬੇਟੇ ਤੋਂ ਨਫ਼ਰਤ ਕਰਦੇ ਹੋ। ਕੀ ਤੁਹਾਨੂੰ ਅੱਛਾ ਸਮਝੂਗਾ? ਨਹੀਂ ਸਮਝ ਸਕਦਾ ਨਾ। ਫਿਰ ਤੁਸੀਂ ਦੱਸੋ, ਉਹ ਪਰਮਾਤਮਾ ਪ੍ਰਭੂ ਜਿਹਨੇ ਸਾਰੀ ਸ੍ਰਿਸ਼ਟੀ ਜਿਹਨੇ ਇਹ ਬਣਾਈ ਹੈ, ਜਿਹੜਾ ਕ੍ਰੀਏਟਰ ਹੈ ਸਾਡਾ, ਉਹਦੇ ਬਣਾਏ ਹੋਏ ਬੰਦਿਆਂ ਤੋਂ ਅਸੀਂ ਨਫ਼ਰਤ ਕਰਾਂਗੇ, ਦੁਸ਼ਮਣੀ ਕਰਾਂਗੇ, ਹਾਂਜੀ, ਘਿਰਨਾ ਰੱਖਾਂਗੇ, ਤਾਂ ਰੱਬ ਸਾਡੇ ਤੋਂ ਕਿਉਂ ਰਾਜ਼ੀ ਹੋਊਗਾ? ਰੱਬ ਨੂੰ ਸਾਡੀ ਇਬਾਦਤ ਦੀ ਲੋੜ ਨਹੀਂ ਹੈ। ਜਿਵੇਂ ਮੈਂ ਪਹਿਲਾਂ ਕਿਹਾ, दर्द दिल के वास्ते पैदा किया इंसान को, वरना इबादत के लिए क्या कम ना थे फरिश्ते। ਉਹਦੇ ਕੋਲ ਫਰਿਸ਼ਤੇ ਬਹੁਤ ਐਂਜਲ ਸੀ। ਔਰ ਸਾਇੰਸ ਵੀ ਇਹੀ ਕਹਿੰਦੀ ਹੈ ਕਿ ਅੱਜ ਤੋਂ ਕਰੋੜਾਂ ਸਾਲ ਪਹਿਲਾਂ ਇਸ ਸੰਸਾਰ ਦੀ ਹੋਂਦ ਨਹੀਂ ਸੀ, ਬਲਕਿ ਇੱਥੇ ਵੈਕਿਊਮ ਸੀ, ਵੈਕਿਊਮ, ਖਾਲੀ ਜਗ੍ਹਾ ਜਿਹਨੂੰ ਕਹਿੰਦੇ ਆਪਾਂ। ਫਿਰ ਇੱਕ ਬਹੁਤ ਬੜਾ ਧਮਾਕਾ ਹੁੰਦਾ ਹੈ, ਜਿਹਨੂੰ ਸਾਇੰਸ ਦੀ ਭਾਸ਼ਾ 'ਚ ਬਿਗ ਬੈਂਗ ਕਿਹਾ ਜਾਂਦਾ ਹੈ। ਉਹਦੇ ਸਿੱਟੇ 'ਚ ਹੀ ਸਾਰੇ ਸੰਸਾਰ ਦੀ ਹੋਂਦ ਹੋਈ ਸੀ। ਤੁਸੀਂ ਦੇਖੋ, ਸਟੂਡੈਂਟ ਹੋ ਤੁਸੀਂ, ਸਾਡੇ ਦੇਸ਼ ਦਾ ਆਉਣ ਵਾਲਾ ਭਵਿੱਖ ਹੋ। ਤੁਹਾਡੇ ਅੰਦਰ ਕਿਸੇ ਲਈ ਘਿਰਣਾ ਨਹੀਂ ਚਾਹੀਦੀ, ਕਿਉਂਕਿ ਇਤਿਹਾਸ ਗਵਾਹ ਹੈ ਕਿ ਜਿਹੜੀਆਂ ਕੌਮਾਂ ਨੇ ਆਪਸ ਵਿੱਚ ਤੋੜ ਫੋੜ ਰੱਖੀ, ਟੁੱਟ ਰੱਖੀ ਹੈ, ਉਹ ਦੁਨੀਆ ਤਰੱਕੀ ਨਹੀਂ ਕਰ ਸਕੀਆਂ। ਇਸੇ ਕਰਕੇ ਗੁਰਬਾਣੀ ਦਾ ਫਰਮਾਨ ਹੈ, ਮਿਲਬੇ ਕੀ ਮਹਿਮਾ ਵਰਨ ਨ ਸਾਕੋ ਨਾਨਕ ਪਰੈ ਪਰੀਲਾ। ਸ੍ਰੀ ਗੁਰੂ ਗ੍ਰੰਥ ਸਾਹਿਬ, ਗੁਜਰੀ ਮਹੱਲਾ ਪੰਜਵਾਂ, ਅੰਗ 498 ਤੇ। ਮੈਂ ਮਿਲ ਬੈਠਣ ਤੇ ਏਕਤਾ ਦੀ ਮਹਿਮਾ ਵਰਣਨ ਨਹੀਂ ਕਰ ਸਕਦਾ। ਇਹ ਪਰੇ ਤੋਂ ਪਰੇ, ਉੱਚੀ ਤੋਂ ਉੱਚੀ ਹੈ। ਕਿਸੇ ਵੀ ਦੇਸ਼ ਦੀ, ਕਿਸੇ ਵੀ ਕੌਮ ਦੀ ਜਿਹੜੀ ਤਰੱਕੀ ਹੈ, ਉਹ ਉਹਨਾਂ ਦੀ ਏਕਤਾ ਤੇ ਡਿਪੈਂਡ ਕਰਦੀ ਹੈ। ਤੇ ਮੈਂ ਆਸ ਕਰਦਾ ਕਿ ਤੁਸੀਂ ਜਿਹੜਾ ਤੁਹਾਡਾ ਟੂਰ ਲੈ ਕੇ ਆਏ ਨੇ ਇੰਸਪੈਕਟਰ ਸਾਹਿਬ, ਇਹ ਤੁਸੀਂ ਅੱਛੇ ਇੱਕ ਪ੍ਰੇਰਨਾ ਲੈ ਕੇ ਜਾਓਗੇ ਇੱਥੋਂ, ਤੇ ਤੁਸੀਂ ਸਾਡੇ ਦੇਸ਼ ਦਾ ਭਵਿੱਖ ਹੋ ਔਰ ਮੁਹੱਬਤ ਦਾ ਪੈਗਾਮ ਹੀ ਤੁਸੀਂ ਦਵੋਗੇ, ਕਿਉਂਕਿ ਇਨਸਾਨੀਅਤ ਦਾ ਮਤਲਬ ਹੀ ਮੁਹੱਬਤ ਹੈ। ਅਗਰ ਉਹਦੇ 'ਚ ਮੁਹੱਬਤ ਨਹੀਂ ਹੈ ਤਾਂ ਉਹਨੂੰ ਇਨਸਾਨ ਕਹਾਉਣ ਦਾ ਕੋਈ ਹੱਕ ਨਹੀਂ ਹੈ। ਤੇ ਤੁਸੀਂ ਦੇਖੋਗੇ, ਇਨਸਾਨ ਔਰ ਜਾਨਵਰ 'ਚ ਇਹੀ ਫਰਕ ਹੈ। ਦੇਖੋ, ਜੇ ਖਾਣ ਦੀ ਗੱਲ ਕਰਾਂਗੇ ਤਾਂ ਜਿਹੜੀ ਵੇਲ ਮਛਲੀ ਹੈ ਨਾ, ਉਹ ਇੱਕ ਟਾਈਮ 'ਤੇ 80-90 ਕਿਲੋ ਖਾਣਾ ਖਾਂਦੀ ਹੈ। ਜੇ ਬੱਚੇ ਪੈਦਾ ਕਰਨ ਦੀ ਗੱਲ ਕਰਦੇ ਹਾਂ ਤਾਂ ਮੁਰਗੀ ਹੈ, ਬਿੱਲੀ ਹੈ, ਉਹ 6 ਮਹੀਨਿਆਂ 'ਚ ਪੰਜ ਪੰਜ ਛੇ ਛੇ ਬੱਚੇ ਦਿੰਦੇ ਨੇ, ਹੈ ਨਾ? ਤੇ ਫਿਰ ਜੇ ਇਨਸਾਨ ਨੇ 70 ਸਾਲ 'ਚ ਤਿੰਨ ਚਾਰ ਬੱਚੇ ਪੈਦਾ ਕਰਕੇ ਪਾਲ ਲਿਆ ਤਾਂ ਇਹਦਾ ਕਮਾਲ ਕੋਈ ਨਹੀਂ ਹੈ। ਫਿਰ ਤਾਂ ਇਨਸਾਨ ਜਾਨਵਰ ਤੋਂ ਵੀ ਗਿਆ ਗੁਜ਼ਰਿਆ ਹੈ। ਇਨਸਾਨ ਐਨੀਮਲ ਲੈਵਲ ਤੋਂ ਉਸ ਵੇਲੇ ਉੱਪਰ ਉੱਠਦਾ ਹੈ ਜਦ ਇਹਦੇ ਅੰਦਰ ਇਨਸਾਨੀਅਤ ਆਉਂਦੀ ਹੈ। ਜੇ ਇਨਸਾਨੀਅਤ ਨਹੀਂ, ਫਿਰ ਧਰਮ ਦਾ ਉਹਦਾ ਵਿਖਾਵਾ ਹੈ, ਉਹ ਭੇਖ ਦਾ ਧਾਰਮਿਕ ਹੈ, ਉਹ ਦਿਲ ਦਾ ਧਾਰਮਿਕ ਹੀ ਨਹੀਂ ਹੈ। ਸਾਡੇ ਦੇਸ਼ 'ਚ ਜਿਹੜੀਆਂ ਲੜਾਈਆਂ ਨੇ, ਇੱਕ ਦੂਸਰੇ ਨੂੰ ਨਫ਼ਰਤ ਕਰਦੇ ਹਾਂ, ਉਹਦੀ ਵਜ੍ਹਾ ਇਹ ਹੈ ਅਸੀਂ ਧਰਮ ਨੂੰ ਸਮਝਿਆ ਨਹੀਂ ਹੈਗਾ। ਤੇ ਅਸੀਂ ਅੱਜ ਪ੍ਰਣ ਕਰਕੇ ਜਾਈਏ ਕਿ ਅਸੀਂ ਆਪਣੇ ਦੇਸ਼ ਦੀ ਤਰੱਕੀ ਲਈ ਮਿਲ ਜੁਲ ਕੇ ਰਹਾਂਗੇ, ਏਕਤਾ ਨਾਲ ਰਹਾਂਗੇ, ਇੱਕ ਦੂਜੇ ਦੇ ਕੰਮ ਆਵਾਂਗੇ, ਦੂਸਰਿਆਂ ਦੇ ਭਲਾ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਸੇ ਨਾਲ ਨਫ਼ਰਤ ਨਹੀਂ ਕਰਾਂਗੇ। ਪ੍ਰਣ ਕਰਦੇ ਹਾਂ ਅਸੀਂ ਸਾਰੇ ਅਸੀਂ। Thank you, thank you. ਬਸ ਤੁਹਾਨੂੰ ਇਹੀ ਪੈਗਾਮ ਦੇਣ ਲਈ, उनका जो काम है वो अहले सियासत जाने। ਸਿਆਸੀ ਲੋਕਾਂ ਦਾ ਕੰਮ ਹੁੰਦਾ ਧਰਮ ਦੇ ਨਾਮ ਤੇ, ਕੌਮ ਦੇ ਨਾਮ ਤੇ, ਭਾਸ਼ਾ ਦੇ ਨਾਮ ਤੇ, ਇਲਾਕੇ ਦੇ ਨਾਮ ਤੇ ਵੰਡਣਾ। उनका जो काम है वो अहले सियासत जाने, ਅਹਲੇ ਸਿਆਸਤ ਸਿਆਸੀ ਲੋਕ। मेरा पैगाम मोहब्बत है जहां तक पहुंचे, मेरा पैगाम मोहब्बत है जहां तक पहुंचे। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।